ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪਾਂ ਸਰਵਣ ਕਰ ਰਹੇ ਸੀ ਪਹਾੜੀ ਰਾਜਿਆਂ ਦਾ ਰਹਿਣ ਸਹਿਣ, ਪਿਛੋਕੜ ਕੀ ਸੀ ਉਸ ਬਾਰੇ ਅਤੇ ਗੁਰੂ ਸਾਹਿਬਾਨ ਨਾਲ ਇਹਨਾਂ ਦੇ ਸੰਬੰਧ ਕਿੱਥੋਂ ਸ਼ੁਰੂ ਹੁੰਦੇ ਹਨ, ਅੱਜ ਜਾਣਕਾਰੀ ਆਪਾਂ ਲਵਾਂਗੇ। ਗੁਰੂ ਸਾਹਿਬਾਨ ਪੰਜਾਬ ਦਾ ਮੈਦਾਨੀ ਇਲਾਕਾ ਛੱਡ ਕੇ ਪਹਾੜੀ ਪ੍ਰਦੇਸ਼ ਵੱਲ ਕਿਵੇਂ ਆਏ, ਇਸ ਦਾ ਬੜਾ ਦਿਲਚਸਪ ਪਿਛੋਕੜ ਹੈ। ਕਹਿਲੂਰ ਦਾ ਰਾਜਾ ਦੀਪ ਚੰਦ ਮੁਗਲ ਸਮਰਾਟ ਜਹਾਂਗੀਰ ਦੀ ਕੈਦ ਵਿੱਚ ਸੀ। ਜਦੋਂ ਉਹ ਗੁਰੂ ਹਰਗੋਬਿੰਦ ਸਾਹਿਬ ਦੇ ਸੰਪਰਕ ਵਿੱਚ ਆਇਆ, ਬੰਦੀ ਛੋੜ ਗੁਰੂ ਨੇ ਜਿਨ੍ਹਾਂ ਰਾਜਿਆਂ ਨੂੰ ਮੁਗਲ ਸਰਕਾਰ ਦੀ ਕੈਦ ਤੋਂ ਛੁਡਵਾਇਆ ਸੀ, ਉਹਨਾਂ ਵਿੱਚ ਦੀਪ ਚੰਦ ਸ਼ਾਮਲ ਸੀ। ਜਦੋਂ ਉਸਨੇ ਸੁਣਿਆ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਪੁੱਤਰ ਨੌਵੇਂ ਗੁਰੂ ਜੀ ਨੂੰ ਧੀਰਮਲ ਦੁਆਰਾ ਕੀਰਤਪੁਰ ਵਿੱਚ ਵੀ ਤੰਗ ਕੀਤਾ ਜਾ ਰਿਹਾ ਸੀ, ਤਾਂ ਉਸਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਆਪ ਆਪਣਾ ਸਦਰ ਮੁਕਾਮ ਮਾਖੋਵਾਲ ਬਣਾ ਲੈਣ, ਕਿਉਂਕਿ ਉਹ ਇਲਾਕਾ ਦੀਪ ਚੰਦ ਦੇ ਰਾਜ ਵਿੱਚ ਪੈਂਦਾ ਸੀ। ਉਸ ਤੋਂ ਪਹਿਲਾਂ ਛੇਵੇਂ ਸਤਿਗੁਰੂ ਜੀ ਨੇ ਕੀਰਤਪੁਰ ਨੂੰ ਆਪਣੀ ਚਰਨ ਛੋਹ ਬਖਸ਼ੀ ਸੀ ਅਤੇ ਰਾਜੇ ਧਰਮ ਚੰਦ ਦੀ ਬੇਨਤੀ ਉੱਤੇ ਆਪਣਾ ਸਦਰ ਮੁਕਾਮ ਬਣਾਇਆ ਸੀ। ਰਾਜਾ ਧਰਮ ਚੰਦ ਨੇ ਛੇਵੇਂ ਪਾਤਸ਼ਾਹ ਦੀ ਸਹਾਇਤਾ ਲੈ ਕੇ ਰੋਪੜ ਦੇ ਨਵਾਬ ਨੂੰ ਹਰਾਇਆ ਸੀ। ਧਰਮ ਚੰਦ ਨੇ ਕਾਫੀ ਸਿੱਖ ਆਪਣੀ ਫੌਜ ਵਿੱਚ ਭਰਤੀ ਕੀਤੇ ਸਨ। ਜਦੋਂ ਦੀਪ ਚੰਦ ਕਹਿਲੂਰੀਏ ਨੇ ਨੌਵੇਂ ਸਤਿਗੁਰੂ ਨੂੰ ਮਾਖੋਵਾਲ ਆ ਜਾਣ ਲਈ ਬੇਨਤੀ ਕੀਤੀ ਤਾਂ ਸਾਰੇ ਪਹਾੜੀ ਰਾਜਿਆਂ ਵਿਚਕਾਰ ਇਤਫਾਕ ਸੀ ਅਤੇ ਉਹ ਮੁਗਲ ਹਕੂਮਤ ਦੇ ਵਿਰੁੱਧ ਸਨ। ਇਸ ਕਾਰਨ ਵੱਖ-ਵੱਖ ਪਹਾੜੀ ਰਿਆਸਤਾਂ ਵਿੱਚ ਸਤਿਗੁਰਾਂ ਦੇ ਸਦਰ ਮੁਕਾਮਾਂ ਤੋਂ ਕਿਸੇ ਵੀ ਪਹਾੜੀ ਰਾਜੇ ਨੂੰ ਕੋਈ ਤਕਲੀਫ ਨਹੀਂ ਸੀ। ਰਾਜਿਆਂ ਦੇ ਆਪਸੀ ਮਤਭੇਦ ਪਿਛੋਕੜ ਵਿੱਚ ਚਲੇ ਗਏ। ਦੋਵੇਂ ਰਾਜੇ ਸਤਿਗੁਰੂ ਜੀ ਦੇ ਸੇਵਕ ਹੋਣ ਦਾ ਦਮ ਭਰਦੇ ਰਹੇ। ਪਰ ਫਿਰ ਇੱਕ ਸਮਾਂ ਆਇਆ ਜਦੋਂ ਭੀਮ ਚੰਦ ਨੇ ਸੋਚਣਾ ਸ਼ੁਰੂ ਕਰ ਦਿੱਤਾ ਕਿ ਜੇ guru gobind singh ji ਨੇ ਆਨੰਦਪੁਰ ਰਹਿਣਾ ਹੈ ਤਾਂ ਉਹਨਾਂ ਨੂੰ ਹੰਡੂਰ ਦੇ ਰਾਜੇ ਨਾਲੋਂ ਸੰਬੰਧ ਤੋੜ ਲੈਣੇ ਚਾਹੀਦੇ ਹਨ। ਜਦੋਂ ਉਸਨੇ ਵੇਖਿਆ ਕਿ ਗੁਰੂ ਗੋਬਿੰਦ ਸਿੰਘ ਉਸ ਦੀ ਇਹ ਖਾਹਿਸ਼ ਪੂਰੀ ਕਰਨ ਲਈ ਤਿਆਰ ਨਹੀਂ ਸਨ, ਤਾਂ ਉਸਨੇ ਗੁਰੂ ਜੀ ਨੂੰ ਅਨੰਦਪੁਰ ਤੋਂ ਕੱਢਣ ਦੇਣ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ। ਮਾਖੋਵਾਲ ਵਸਾਉਣ ਤੋਂ ਤੁਰੰਤ ਹੀ ਪਿੱਛੋਂ ਗੁਰੂ ਤੇਗ ਬਹਾਦਰ ਜੀ ਨੇ ਪੂਰਬੀ ਹਿੰਦੁਸਤਾਨ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਕਾਇਮ ਕੀਤੀਆਂ ਸੰਗਤਾਂ ਨੂੰ ਦਰਸ਼ਨ ਦੇਣ ਅਤੇ ਭਾਰਤ ਦੇ ਉਹਨਾਂ ਭਾਗਾਂ ਵਿੱਚ ਸਿੱਖੀ ਦਾ ਪ੍ਰਚਾਰ ਕਰਨ ਲਈ ਮਨ ਬਣਾ ਲਿਆ। ਗੁਰੂ ਤੇਗ ਬਹਾਦਰ ਜੀ ਦੀ ਅਨੰਦਪੁਰ ਤੋਂ ਗੈਰ ਹਾਜ਼ਰੀ ਦੇ ਦੌਰਾਨ ਔਰੰਗਜ਼ੇਬ ਦੀ ਨਵੀਂ ਧਾਰਮਿਕ ਨੀਤੀ ਕਾਰਨ ਹਿੰਦੂ ਜਗਤ ਵਿੱਚ ਡਰ ਦੀ ਭਾਵਨਾ ਫੈਲ ਗਈ। ਇਹ ਖਬਰਾਂ ਜਦੋਂ ਗੁਰੂ ਸਾਹਿਬ ਤੱਕ ਪਹੁੰਚੀਆਂ ਤਾਂ ਗੁਰੂ ਤੇਗ ਬਹਾਦਰ ਬੜੀ ਤੇਜ਼ੀ ਨਾਲ ਆਪਣੇ ਪੁਰਾਣੇ ਕੇਂਦਰ ਅਨੰਦਪੁਰ ਸਾਹਿਬ ਵਾਪਸ ਆ ਗਏ। ਆਪ ਜੀ ਦੀ ਸ਼ਹਾਦਤ ਤੋਂ ਪਿੱਛੋਂ ਆਪ ਦੇ ਸੀਸ ਦਾ ਸੰਸਕਾਰ ਵੀ ਇੱਥੇ ਹੀ ਕੀਤਾ ਗਿਆ। ਪਹਾੜੀ ਰਾਜਿਆਂ ਨੇ ਜਦੋਂ ਗੁਰੂ ਘਰ ਨੂੰ ਆਪਣੇ ਇਲਾਕਿਆਂ ਵਿੱਚ ਜੀ ਆਇਆਂ ਕਹਿਣਾ ਸ਼ੁਰੂ ਕੀਤਾ ਸੀ ਤਾਂ ਉਹਨਾਂ ਦੀ ਨਜ਼ਰ ਗੁਰੂ ਘਰ ਦੀ ਸੈਨਿਕ ਸ਼ਕਤੀ ਉੱਤੇ ਵੀ ਸੀ। ਉਹ ਇਸ ਭੁਲੇਖੇ ਵਿੱਚ ਸਨ ਕਿ ਜਦੋਂ ਵੀ ਕਿਸੇ ਰਾਜੇ ਨੂੰ ਸੈਨਿਕ ਸਹਾਇਤਾ ਦੀ ਲੋੜ ਪਈ, ਉਹ ਗੁਰੂ ਘਰ ਤੋਂ ਸੈਨਿਕ ਸਹਾਇਤਾ ਲੈ ਸਕਣਗੇ। ਇਸ ਵਿੱਚ ਸ਼ੱਕ ਨਹੀਂ ਕਿ ਗੁਰੂ ਸਾਹਿਬਾਨ ਇਸ ਤਰ੍ਹਾਂ ਦੀ ਸਹਾਇਤਾ ਦੇ ਹਾਮੀ ਸਨ, ਪਰ ਉਹ ਸਹਾਇਤਾ ਉਹਨਾਂ ਅਸੂਲਾਂ ਦੇ ਮੁਤਾਬਕ ਹੀ ਮਿਲ ਸਕਦੀ ਸੀ ਜੋ ਸਿੱਖੀ ਸੁਰਤ ਮੰਡਲ ਦੇ ਪ੍ਰਤੀਕੂਲ ਨਾ ਹੋਣ। ਆਜ਼ਾਦੀ ਲਈ ਕੀਤਾ ਜਾ ਰਿਹਾ ਸੰਘਰਸ਼ ਸਮਝ ਕੇ ਕਲਗੀਧਰ ਨੇ ਨਾਦੌਨ ਦੀ ਲੜਾਈ ਵਿੱਚ ਭੀਮ ਚੰਦ ਦੀ ਸਹਾਇਤਾ ਕੀਤੀ, ਪਰ ਪਹਾੜੀ ਰਾਜਿਆਂ ਦੀਆਂ